chandigarh university ਘੜੂਆਂ ਵਿੱਚ ਅਕਾਦਮਿਕ ਨਵੀਨਤਾ ਅਤੇ ਲੀਡਰਸ਼ਿਪ ਵਿੱਚ ਉੱਤਮਤਾ ਦਾ ਜਸ਼ਨ ਮਨਾਉਣ ਵਾਲਾ ਇੱਕ ਸਤਿਕਾਰਯੋਗ ਇਕੱਠ ਕੀਤਾ ਗਿਆ, C U scholarship summit ਦੋ ਹਜ਼ਾਰ ਪੱਚੀ। ਇਸ ਵਕਾਰੀ ਸਮਾਗਮ ਵਿੱਚ ਦੇਸ਼ ਭਰ ਦੇ ਵਿਚਾਰਵਾਨ ਆਗੂ ਅਤੇ ਨੀਤੀ ਪ੍ਰਭਾਵਕ ਸ਼ਾਮਲ ਹੋਏ। ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਇਸ ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਉਹਨਾਂ ਕਿਹਾ, ਇਸ ਤਰ੍ਹਾਂ ਦੇ ਸਮਾਗਮ ਤਰੱਕੀ ਅਤੇ ਬੌਧਿਕ ਸੰਵਾਦ ਦੀ ਆਵਾਜ਼ ਨੂੰ ਵਧਾਉਂਦੇ ਨੇ। ਇਸ ਦੌਰਾਨ ਕੁਝ ਵਿਦਿਆਰਥੀਆਂ ਨੂੰ scholarship ਵੀ ਦਿੱਤੀ ਗਈ ਤੇ ਉਹ ਵਿਦਿਆਰਥੀ ਜਾਂ ਤਾਂ ਬੀਟੈਕ ਕਰਨਗੇ ਜਾਂ ਫਿਰ B C A ਕਰਨਗੇ ਤੇ ਇਹਨਾਂ ਵਿਦਿਆਰਥੀਆਂ ਨੂੰ ਤਕਰੀਬਨ ਪੰਜਾਹ ਫੀਸਦ ਤੱਕ ਦੀ scholarship ਦਿੱਤੀ ਗਈ ਹੈ। chandigarh university ਵਿੱਚ ਪਹਿਲੇ ਤਿੰਨ ਰੋਜ਼ਾ C U scholars summit ਦੋ ਹਜ਼ਾਰ ਪੱਚੀ ਦਾ ਆਗਾਜ਼ ਹੋਇਆ, ਜਿਸ ਵਿੱਚ chandigarh university ਦੇ ਕਾਮਨ ਐਂਟਰੈਂਸ ਟੈਸਟ ਯਾਨੀ ਕਿ C U C E T ਵਿੱਚ ਮੈਰਿਟ ਤੇ ਰਹੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। C U C E T ਦੇ ਪਹਿਲੇ ਚਰਨ ਵਿੱਚ ਭਾਰਤ ਦੇ ਵੀਹ ਸੂਬਿਆਂ ਦੇ ਦੋ ਹਜ਼ਾਰ ਪੰਜ ਸੌ ਸੋਲਾਂ ਵਿਦਿਆਰਥੀਆਂ ਨੇ scholarship ਹਾਸਲ ਕੀਤੀ, ਜਿਨ੍ਹਾਂ ਵਿੱਚ ਨੌਂ ਸੌ ਅਠਾਰਾਂ ਕੁੜੀਆਂ ਸ਼ਾਮਲ ਹਨ। ਇਹ scholarship ਇੱਕ ਸੌ ਦਸ ਸਟਰੀਮਾਂ ਵਿੱਚ ਯੂ ਜੀ ਅਤੇ ਪੀ ਜੀ ਕੋਰਸਾਂ ਵਿੱਚ ਦਿੱਤੀ ਗਈ। ਭਾਰਤ ਦੀ ਨੰਬਰ ਇੱਕ ਪ੍ਰਾਈਵੇਟ university ਵੱਲੋਂ ਪ੍ਰਤਿਭਾਸ਼ਾਲੀ ਵਿਦਿਆਰਥੀਆਂ ਦੀ ਯੋਗਤਾ ਨੂੰ ਮਾਨਤਾ ਦੇਣ ਅਤੇ ਆਰਥਿਕ ਤੌਰ ਤੇ ਕਮਜ਼ੋਰ ਵਿਦਿਆਰਥੀਆਂ ਨੂੰ ਉੱਚ ਪੱਧਰੀ ਸਿੱਖਿਆ ਦੇ ਮੌਕੇ ਪ੍ਰਦਾਨ ਕਰਨ ਲਈ ਦੋ ਸੌ ਦਸ ਕਰੋੜ ਰੁਪਏ ਦੀ scholarship ਦਿੱਤੀ ਜਾ ਰਹੀ ਹੈ। ਇਸ ਸਮਿਟ ਵਿੱਚ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਪਹੁੰਚੇ। ਇਸ ਦੌਰਾਨ ਉਹਨਾਂ ਦੇ ਨਾਲ ਰਾਜ ਸਭਾ ਮੈਂਬਰ ਅਤੇ chandigarh university ਦੇ ਚਾਂਸਲਰ ਸਤਨਾਮ ਸਿੰਘ ਸੰਧੂ ਅਤੇ ਹੋਰ ਪਤਵੰਤੇ ਵੀ ਮੌਜੂਦ ਰਹੇ। ਸਮਿਟ ਦੌਰਾਨ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ chandigarh university ਦੇ ਯਤਨਾਂ ਦੀ ਸ਼ਲਾਘਾ ਕੀਤੀ।
विश्वविद्यालय केवल पंजाब के लिए और चंडीगढ़ के लिए नहीं है, देश के लिए भी एक बहुत बड़ा एसेट बना है। सामान्यतः वर्ल्ड में भी हमारी university की रैंकिंग जो है ना, वो सौ के बीच में अभी भी बहुत कम है। और विशेष करके जो निजी शिक्षण संस्थाएं हैं, सारे एशिया में आज की तारीख में भारत में अगर नौ नंबर वन पर कोई है तो ये निजी शिक्षण संस्था चंडीगढ़ विश्वविद्यालय है, जहाँ पचास हज़ार से अधिक बच्चे पढ़ते हैं। लगभग लगभग सारे राज्यों के हैं, सारे केंद्र शासित प्रदेशों के हैं और लगभग कोई साठ छोटे मोटे सब देशों के भी बच्चे यहाँ पढ़ते हैं। तो अगर नालंदा में और तक्षशिला में बच्चे आते थे तो क्वालिटी के कारण से आते थे, कुछ प्राप्त करने के लिए आते थे। तो अगर दुनिया के लोगों का या बच्चों का भी रुख यहाँ बन रहा है, इसका मतलब यहाँ का कुछ विशेष प्रकार का वातावरण है। और मेरी ये मान्यता है कि अच्छा शिक्षण संस्था वो है जो व्यक्ति को ज्ञान के साथ साथ व्यक्ति को संस्कार भी दे, ताकि वो केवल अपने लिए नहीं जिए तो समाज और देश के लिए। निश्चित रूप से scholarship देना हर व्यक्ति चाहता है कि दें, लेकिन क्वालिटी को बेस बना करके व्यक्ति को मदद करना, एक तरह से बाकी बच्चों को भी क्वालिटी की ओर बढ़ने का प्रयत्न करना। आर्थिक दृष्टि से परिवार कमज़ोर हो सकता है, पेरेंट्स कमज़ोर हो सकते हैं, लेकिन बच्चे की जो बुद्धि है उसमें वो कमज़ोर नहीं होता है। ऐसे बच्चों को भी जब अपनी स्वयं की बुद्धि के कारण से, अच्छे परसेंटेज के कारण से जब scholarship मिलती है तो एक तरह से उसका मन बनता है और उसमें एक आत्मविश्वास आता है कि मैं कर सकता हूँ।
ਸੰਸਦ ਮੈਂਬਰ ਅਤੇ chandigarh university ਦੇ ਚਾਂਸਲਰ ਸਤਨਾਮ ਸਿੰਘ ਸੰਧੂ ਨੇ ਕਿਹਾ ਕਿ ਸਾਡੀ ਕੋਸ਼ਿਸ਼, ਸਾਡਾ ਉਦੇਸ਼ ਸਿਰਫ ਉੱਚ ਰੈਂਕਿੰਗ ਪ੍ਰਾਪਤ ਕਰਨਾ ਨਹੀਂ ਹੈ, ਸਗੋਂ ਅਜਿਹੇ ਪ੍ਰਤਿਭਾਸ਼ਾਲੀ ਵਿਦਿਆਰਥੀਆਂ ਦੀ ਖੋਜ ਅਤੇ ਨਿਰਮਾਣ ਕਰਨਾ ਹੈ ਜੋ ਤਕਨਾਲੋਜੀ, ਨੀਤੀ ਨਿਰਮਾਣ ਅਤੇ ਸਮਾਜ ਸੇਵਾ ਵਿੱਚ ਵਿਕਸਿਤ ਭਾਰਤ ਦੀ ਅਗਵਾਈ ਕਰਨਗੇ।
chandigarh university ਦੀ ਇੱਕ ਸਮਾਜਿਕ ਜ਼ਿੰਮੇਵਾਰੀ ਤਹਿਤ ਇੱਕ ਕਮਿਟਮੈਂਟ ਹੈ, ਇੱਕ ਵਚਨਬੱਧਤਾ ਹੈ ਕਿ ਜਿਹੜੇ ਹੋਣਹਾਰ ਵਿਦਿਆਰਥੀ ਹੈ, ਉਹਨਾਂ ਨੂੰ ਹਰ ਸਾਲ scholarship ਦਿੰਦੇ ਆ। ਔਰ ਉਹ scholarship ਦੇਣ ਵਾਸਤੇ ਇੱਕ ਹੀ ਆਧਾਰ ਹੈ, ਉਹ ਹੈ ਮੈਰਿਟ। ਔਰ ਮੈਰਿਟ ਨਿਰਧਾਰਤ ਕਰਨ ਵਾਸਤੇ ਇੱਕ chandigarh university C U C E T ਕਰਕੇ ਟੈਸਟ ਕਰਾਉਂਦੀ ਹੈ। ਉਸ ਟੈਸਟ ਦੇ ਮਾਧਿਅਮ ਰਾਹੀਂ ਮੈਰਿਟ ਵਿੱਚ ਆਉਣ ਵਾਲੇ ਬੱਚਿਆਂ ਦਾ scholarship ਟੈਸਟ ਲੈ ਕੇ ਉਹਨਾਂ ਨੂੰ ਮੈਰਿਟ ਦਿੱਤੀ ਜਾਂਦੀ ਹੈ। ਔਰ ਅਪ ਟੂ ਹੰਡਰਡ ਪਰਸੈਂਟ ਹੈ ਕਿ ਇੱਕ ਬੱਚਾ ਸੌ ਫੀਸਦੀ ਤੱਕ ਵੀ scholarship ਹਾਸਲ ਕਰ ਸਕਦਾ ਹੈ। ਕੋਈ ਪੰਜਾਹ ਫੀਸਦੀ ਹਾਸਲ ਕਰਦਾ ਹੈ, ਕੋਈ ਵੀਹ ਫੀਸਦੀ ਹਾਸਲ ਕਰਦਾ, ਬੱਚੇ ਦੀ ਕੈਪੇਬਿਲਿਟੀ ਦੇ ਉੱਪਰ ਹੈ। ਔਰ ਇਸ ਦੇ ਵਿੱਚ ਕੋਈ ਉਨਤਾਲੀ ਹਜ਼ਾਰ ਦੇ ਕਰੀਬ ਬੱਚਿਆਂ ਨੇ ਟੈਸਟ ਦੇ ਚੁੱਕੇ ਆ। ਇਹ ਟੈਸਟ ਚੱਲ ਰਿਹਾ ਹੈਗਾ ਰੈਗੂਲਰ। ਔਰ ਅੱਜ, ਕੱਲ੍ਹ ਤੇ ਪਰਸੋਂ ਪੱਚੀ ਸੌ ਦੇ ਕਰੀਬ ਬੱਚਾ ਜਿਹੜਾ ਜਿਨ੍ਹਾਂ ਨੂੰ scholarship ਅਵਾਰਡ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਜੋ ਵੀ scholarship ਦਿੰਦੇ ਆ, ਅਸੀਂ ਪੇਰੈਂਟਸ ਨੂੰ ਬੁਲਾ ਕੇ, ਬੱਚਿਆਂ ਨੂੰ ਬੁਲਾ ਕੇ ਪਬਲਿਕਲੀ ਉਹ ਜਿਹੜੀ scholarship ਉਹਨਾਂ ਨੂੰ ਦਿੱਤੀ ਜਾਂਦੀ ਹੈ। ਇਸ ਦੇ ਵਾਸਤੇ ਸਾਰੀਆਂ ਸਟੇਟਸ ਐਲੀਜੀਬਲ ਹੈ, ਸਾਰੇ ਜੈਂਡਰ ਐਲੀਜੀਬਲ ਹੈ, ਲੜਕੇ ਲੜਕੀਆਂ ਵਾਸਤੇ ਓਪਨ ਹੈ ਔਰ ਸਾਰੀਆਂ ਹੀ ਜਾਤੀਆਂ ਇਹਦੇ ਵਾਸਤੇ ਐਲੀਜੀਬਲ ਹੈ। ਕਿਸੇ ਤਰ੍ਹਾਂ ਦੀ ਕੋਈ ਰਿਜ਼ਰਵੇਸ਼ਨ ਨਹੀਂ ਹੈ, ਪਿਓਰ ਮੈਰਿਟ ਦੇ ਹਿਸਾਬ ਤੇ ਦਿੱਤੀ ਜਾਂਦੀ ਹੈ।
ਇਸ ਤਰ੍ਹਾਂ ਦੇ ਸਮਿਟਸ ਨੂੰ ਕਿਵੇਂ ਹੈਲਪਫੁਲ ਮੰਨਦੇ ਹੋ ਬੱਚਿਆਂ ਨੂੰ ਮੋਟੀਵੇਟ ਕਰਨ?
ਦੇਖੋ, ਇਹ ਬਹੁਤ ਅੱਛਾ ਸਵਾਲ ਤੁਸੀਂ ਪੁੱਛਿਆ ਹੈ ਕਿ ਇਹ scholarship ਤਾਂ ਤੁਸੀਂ ਬੈਂਕ ਅਕਾਊਂਟ 'ਚ ਆਨਲਾਈਨ ਵੀ ਪਾ ਸਕਦੇ ਹੋ।
ਬਿਲਕੁਲ।
ਜਦੋਂ ਅਸੀਂ ਸਮਾਗਮ ਕਰਾਉਂਦੇ ਹਾਂ, ਉਦੋਂ ਇੱਕ ਸਨਮਾਨ ਦੇ ਰੂਪ ਦੇ ਵਿੱਚ ਇਹ scholarship ਜਦੋਂ ਬੱਚਾ ਹਾਸਲ ਕਰਦਾ ਹੈ, ਉਸ ਦੇ ਮਾਪੇ ਬੈਠੇ ਹੋਏ ਆ, ਉਸ ਦੇ ਨਾਲ ਦੇ ਹੋਰ ਬੱਚੇ ਬੈਠੇ ਉਸ ਬੈਚ ਦੇ, ਉਹ ਇੱਕ ਡਿਫਰੈਂਟ ਮਾਹੌਲ ਹੈ। ਅੱਜ ਗਵਰਨਰ ਸਾਹਿਬ ਆਏ ਆ, ਬਹੁਤ ਸੀਨੀਅਰ ਆਈਏਐਸ ਇਹਦੇ ਵਿੱਚ ਆ ਰਹੇ ਬੱਚਿਆਂ ਨੂੰ ਇੰਸਪਾਇਰ ਕਰਨ ਵਾਸਤੇ। ਅਸੀਂ ਹਰ ਤਰ੍ਹਾਂ ਦੇ ਐਕਸਪਰਟ ਬੁਲਾਏ ਆ, ਇੰਡਸਟਰੀ ਦੇ ਲੋਕ ਆ ਰਹੇ ਆ, ਸਿਵਲ ਸਰਵਿਸਿਜ਼ ਦੇ ਵਿੱਚੋਂ ਟੌਪ ਜਿਨ੍ਹਾਂ ਨੇ ਕੀਤਾ ਉਹ ਆ ਰਹੇ ਹੈਗੇ ਨੇ, ਗਵਰਨਰ ਸਾਹਿਬ ਖੁਦ ਆ ਕੇ ਗਏ ਆ। ਸਾਡਾ ਮਕਸਦ ਹੈ ਕਿ ਇੱਕ ਮਾਹੌਲ ਬਣੇ, ਬੱਚੇ ਮੋਟੀਵੇਟ ਹੋਣ, ਬੱਚੇ ਇੰਸਪੀਰੇਸ਼ਨ ਲੈਣ, ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਨ, ਕਿਉਂਕਿ ਜਿੰਨੀ ਦੇਰ ਅਸੀਂ ਇਹ ਰੋਲ ਮਾਡਲ ਦੇ ਤੌਰ ਤੇ ਬੱਚਿਆਂ ਨੂੰ ਨਹੀਂ ਲੈ ਕੇ ਜਾਂਦੇ ਸਮਾਜ 'ਚ, ਤੇ ਜਿਹੜੇ ਬੱਚੇ ਸਾਡੇ ਖਾਸ ਕਰਕੇ ਪਿੰਡਾਂ ਦੇ ਜਿਹੜੇ ਬੈਕਵਰਡ ਦੂਰ ਦੁਰਾਡੇ ਦੇ ਏਰੀਆ ਦੇ ਬੱਚੇ ਹੈ, ਜਿਨ੍ਹਾਂ ਦੇ ਕੋਲੇ ਘੱਟ ਸਾਧਨ ਹੈ, ਉਹਨਾਂ ਨੂੰ ਪਤਾ ਨਹੀਂ ਚੱਲਦਾ। ਹੁਣ ਇਹ ਸਾਰਾ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਾਊਗਾ ਕਿ ਇਹ ਗੱਲ ਪੰਜਾਬ ਦੀ ਧਰਤੀ ਤੇ ਹੋ ਰਹੀ ਹੈ ਭਾਈ, ਔਰ ਇਹ ਸਾਹਮਣੇ ਸਮਾਜਿਕ ਤੌਰ ਤੇ ਹੋ ਰਹੀ ਹੈ। ਇਹ ਇਹ ਕੋਈ ਪਰਦੇ ਅੰਦਰ ਨਹੀਂ ਕੀਤਾ ਜਾ ਰਿਹਾ ਹੈਗਾ। ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਹੋਰ ਬੱਚੇ ਵੀ ਜਿਹੜੇ ਆ ਇਸ ਤੋਂ ਇਨਸਪਾਇਰ ਹੋ ਸਕਣ ਔਰ ਮੌਕਿਆਂ ਦਾ ਲਾਭ ਲੈ ਸਕਣ।
ਤਾਂ chandigarh university ਆਪਣੇ ਵਿਦਿਆਰਥੀਆਂ ਨੂੰ ਵਿਸ਼ਵ ਪੱਧਰੀ ਸਿੱਖਿਆ ਅਤੇ ਸੁਵਿਧਾਵਾਂ ਦੇ ਰਹੀ ਹੈ ਤੇ ਉੱਥੇ ਹੀ chandigarh university C U C E T ਦੋ ਹਜ਼ਾਰ ਪੱਚੀ scholarship ਦਾ ਉਦੇਸ਼ ਵੀ ਯੋਗ ਉਮੀਦਵਾਰਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਕੇ ਉੱਚ ਸਿੱਖਿਆ ਤੱਕ ਉਹਨਾਂ ਦੀ ਪਹੁੰਚ ਨੂੰ ਆਸਾਨ ਬਣਾਉਣਾ ਹੈ।